ਜਮਾਤ 'ਚ ਲੰਚ ਕਰ ਰਹੇ ਸਨ ਬੱਚੇ, ਅਚਾਨਕ ਢਹਿ ਗਿਆ ਕਲਾਸਰੂਮ, ਦੇਖੋ ਭਿਆਨਕ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਵਡੋਦਰਾ ਦੇ ਸ਼੍ਰੀ ਨਰਾਇਣ ਗੁਰੂਕੁਲ ਸਕੂਲ 'ਚ ਵੱਡਾ ਹਾਦਸਾ ਵਾਪਰ ਗਿਆ। ਇੱਥੇ ਸਕੂਲ ਵਿੱਚ ਦੁਪਹਿਰ ਦੇ ਖਾਣੇ ਦੀ ਛੁੱਟੀ ਦੌਰਾਨ ਇੱਕ ਕਲਾਸਰੂਮ ਦੀ ਕੰਧ ਡਿੱਗ ਗਈ। ਇਸ ਹਾਦਸੇ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੰਚ ਕਰਦੇ ਸਮੇਂ ਕਈ ਬੱਚੇ ਕੰਧ ਨਾਲ ਡੈਸਕ ਲਾ ਕੇ ਬੈਠੇ ਨੇ। ਕੰਧ ਡਿੱਗਦੀ ਹੈ, ਬੱਚੇ ਵੀ ਕੰਧ ਦੇ ਨਾਲ ਡਿੱਗ ਪੈਂਦੇ ਨੇ। ਇੱਕ ਹਾਦਸੇ ਵਿੱਚ ਇੱਕ ਬੱਚੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਜ਼ਖਮੀ ਬੱਚਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਤੋਂ ਬਾਅਦ ਬੱਚੇ ਪੂਰੀ ਤਰ੍ਹਾਂ ਕੰਬ ਗਏ। ਹੋਰ ਜਮਾਤਾਂ ਦੇ ਬੱਚੇ ਵੀ ਬੁਰੀ ਤਰ੍ਹਾਂ ਡਰੇ ਹੋਏ ਸਨ। ਇਸ ਪ੍ਰਾਈਵੇਟ ਸਕੂਲ ਦੀ ਇਮਾਰਤ 4 ਮੰਜ਼ਲਾਂ 'ਚ ਹੈ। ਇੱਕ ਬੱਚੇ ਦੇ ਸਿਰ ਵਿੱਚ ਗੰਭੀਰ ਸੱਟ ਲੱਗੀ। ਕੰਧ ਦਾ ਕੁਝ ਹਿੱਸਾ ਸਕੂਲ ਦੀ ਪਾਰਕਿੰਗ ਵਾਲੇ ਪਾਸੇ ਡਿੱਗ ਗਿਆ, ਜਿੱਥੇ ਬੱਚਿਆਂ ਲਈ ਸਾਈਕਲ ਸਟੈਂਡ ਬਣਾਇਆ ਹੋਇਆ। ਕੰਧ ਡਿੱਗਣ ਕਾਰਨ ਪਾਰਕਿੰਗ ਵਿੱਚ ਖੜੇ ਕਈ ਵਾਹਨ ਵੀ ਨੁਕਸਾਨੇ ਗਏ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਕਿ ਸਕੂਲ ਦੀ ਇਮਾਰਤ ਬਹੁਤ ਪੁਰਾਣੀ ਅਤੇ ਖਸਤਾ ਹਾਲਤ 'ਚ ਹੈ। ਹਾਲਾਂਕਿ ਸਕੂਲ ਪ੍ਰਬੰਧਕਾਂ ਦਾ ਦਾਅਵਾ ਹੈ ਕਿ ਇਸ ਵਿੱਚ ਸਾਰੇ ਲੋੜੀਂਦੇ ਸਰਟੀਫਿਕੇਟ ਅਤੇ ਦਸਤਾਵੇਜ਼ ਮੌਜੂਦ ਨੇ। ਪੁਲਿਸ ਨੇ ਜ਼ਖਮੀ ਬੱਚਿਆਂ ਦੇ ਪਰਿਵਾਰ ਸਮੇਤ ਸਕੂਲ ਪ੍ਰਬੰਧਕਾਂ ਤੇ ਬਿਆਨ ਦਰਜ ਕਰ ਲਏ। ਫਿਲਹਾਲ ਬੱਚਿਆਂ ਦੇ ਪਰਿਵਾਰਕ ਮੈਂਬਰ ਬੱਚਿਆਂ ਨੂੰ ਘਰ ਲੈ ਕੇ ਗਏ ਨੇ ਅਤੇ ਜ਼ਖਮੀ ਬੱਚਿਆਂ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜਮਾਤ 'ਚ ਲੰਚ ਕਰ ਰਹੇ ਸਨ ਬੱਚੇ, ਅਚਾਨਕ ਢਹਿ ਗਿਆ ਕਲਾਸਰੂਮ, ਦੇਖੋ ਭਿਆਨਕ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਵਡੋਦਰਾ ਦੇ ਸ਼੍ਰੀ ਨਰਾਇਣ ਗੁਰੂਕੁਲ ਸਕੂਲ 'ਚ ਵੱਡਾ ਹਾਦਸਾ ਵਾਪਰ ਗਿਆ। ਇੱਥੇ ਸਕੂਲ ਵਿੱਚ ਦੁਪਹਿਰ ਦੇ ਖਾਣੇ ਦੀ ਛੁੱਟੀ ਦੌਰਾਨ ਇੱਕ ਕਲਾਸਰੂਮ ਦੀ ਕੰਧ ਡਿੱਗ ਗਈ। ਇਸ ਹਾਦਸੇ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੰਚ ਕਰਦੇ ਸਮੇਂ ਕਈ ਬੱਚੇ ਕੰਧ ਨਾਲ ਡੈਸਕ ਲਾ ਕੇ ਬੈਠੇ ਨੇ। ਕੰਧ ਡਿੱਗਦੀ ਹੈ, ਬੱਚੇ ਵੀ ਕੰਧ ਦੇ ਨਾਲ ਡਿੱਗ ਪੈਂਦੇ ਨੇ। ਇੱਕ ਹਾਦਸੇ ਵਿੱਚ ਇੱਕ ਬੱਚੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਜ਼ਖਮੀ ਬੱਚਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਤੋਂ ਬਾਅਦ ਬੱਚੇ ਪੂਰੀ ਤਰ੍ਹਾਂ ਕੰਬ ਗਏ। ਹੋਰ ਜਮਾਤਾਂ ਦੇ ਬੱਚੇ ਵੀ ਬੁਰੀ ਤਰ੍ਹਾਂ ਡਰੇ ਹੋਏ ਸਨ। ਇਸ ਪ੍ਰਾਈਵੇਟ ਸਕੂਲ ਦੀ ਇਮਾਰਤ 4 ਮੰਜ਼ਲਾਂ 'ਚ ਹੈ। ਇੱਕ ਬੱਚੇ ਦੇ ਸਿਰ ਵਿੱਚ ਗੰਭੀਰ ਸੱਟ ਲੱਗੀ। ਕੰਧ ਦਾ ਕੁਝ ਹਿੱਸਾ ਸਕੂਲ ਦੀ ਪਾਰਕਿੰਗ ਵਾਲੇ ਪਾਸੇ ਡਿੱਗ ਗਿਆ, ਜਿੱਥੇ ਬੱਚਿਆਂ ਲਈ ਸਾਈਕਲ ਸਟੈਂਡ ਬਣਾਇਆ ਹੋਇਆ। ਕੰਧ ਡਿੱਗਣ ਕਾਰਨ ਪਾਰਕਿੰਗ ਵਿੱਚ ਖੜੇ ਕਈ ਵਾਹਨ ਵੀ ਨੁਕਸਾਨੇ ਗਏ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਕਿ ਸਕੂਲ ਦੀ ਇਮਾਰਤ ਬਹੁਤ ਪੁਰਾਣੀ ਅਤੇ ਖਸਤਾ ਹਾਲਤ 'ਚ ਹੈ। ਹਾਲਾਂਕਿ ਸਕੂਲ ਪ੍ਰਬੰਧਕਾਂ ਦਾ ਦਾਅਵਾ ਹੈ ਕਿ ਇਸ ਵਿੱਚ ਸਾਰੇ ਲੋੜੀਂਦੇ ਸਰਟੀਫਿਕੇਟ ਅਤੇ ਦਸਤਾਵੇਜ਼ ਮੌਜੂਦ ਨੇ। ਪੁਲਿਸ ਨੇ ਜ਼ਖਮੀ ਬੱਚਿਆਂ ਦੇ ਪਰਿਵਾਰ ਸਮੇਤ ਸਕੂਲ ਪ੍ਰਬੰਧਕਾਂ ਤੇ ਬਿਆਨ ਦਰਜ ਕਰ ਲਏ। ਫਿਲਹਾਲ ਬੱਚਿਆਂ ਦੇ ਪਰਿਵਾਰਕ ਮੈਂਬਰ ਬੱਚਿਆਂ ਨੂੰ ਘਰ ਲੈ ਕੇ ਗਏ ਨੇ ਅਤੇ ਜ਼ਖਮੀ ਬੱਚਿਆਂ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।